ਮਕਦਮੇ ਦਰਜ ਹੋਏ ਨੇ ਸਭ ਤੋਂ ਪਹਿਲਾਂ ਉਹਦੇ ਚਰਚਾ ਕਰਾਂਗੇ ਹੁਣ ਤੱਕ 9580 ਮਕਦਮੇ ਜਿਹੜੇ ਉਹ ਡਰਗ ਪੈਡਰਾਂ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਨੇ 1/3/2025 ਤੋਂ ਲੈ ਕੇ ਹੁਣ ਤੱਕ ਦਰਜ ਕੀਤੇ ਨੇਗੇ ਔਰ ਜਿਹਦੇ ਵਿੱਚ 16348 16348 ਲੋਕਾਂ ਨੂੰ ਫੜਿਆ ਗਿਆ ਉਹਨਾਂ ਨੂੰ ਰੈਸਟ ਕੀਤਾ ਗਿਆ ਜੇਲ ਦੇ ਅੰਦਰ ਭੇਜਿਆ ਗਿਆ ਔਰ ਇਹਦੇ ਵਿੱਚੋਂ ਲਗਭਗ 118 ਉਹ ਸਮਗਲਰ ਉਹ ਤਸਕਰ ਜਿਨ੍ਹਾਂ ਨੇ ਨਸ਼ਾ ਵੇਚ ਕੇ ਡਰੱਗ ਵੇਚ ਕੇ ਭੋਲੇ-ਪਾਲੇ ਲੋਕਾਂ ਨੂੰ ਸ਼ਿਕਾਰ ਬਣਾ ਕੇ ਪ੍ਰਾਪਰਟੀਆਂ ਬਣਾਇਆ ਸੀਗੀਆਂ 118 ਜਿਹੜੀਆਂ ਉਹਨਾਂ ਦੇ ਘਰ ਜਾਂ ਉਹਨਾਂ ਦੀ ਪ੍ਰਾਪਰਟੀ ਜਿਹੜੀਆਂ ਨੇ ਉਹ ਤਸਦਸ ਕੀਤੀਆਂ ਗਈਆਂ ਨੇਗੀਆਂ ਔਰ ਇਸ ਤੋਂ ਬਿਨਾ ਲਗਭਗ 102 ਗੈਂਗਸਟਰ ਸਮਗਲਰ ਸਮਗਲਰ ਕਾਮ ਗੈਂਗਸਟਰ ਜਿਹੜੇ ਜਿਹੜੇ ਪੁਲਿਸ ਨਾਲ ਭੜੇ ਪੁਲਿਸ ਨਾਲ ਇਹਨਾਂ ਨੇ ਮੁਕਾਬਲਾ ਕੀਤਾ 102 ਉਹਨਾਂ ਦਾ ਵੀ ਨੰਬਰ ਆ ਜਿਹਨਾਂ ਨੂੰ ਫੜਿਆ ਗਿਆ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਔਰ ਜੇ ਮੈਂ ਗੱਲ ਕਰਾਂ ਹੈਰੋਇਨ ਦੀ 620 ਕਿਲੋ ਜਿਹੜੀ ਆ ਉਹ ਹੁਣ ਤੱਕ ਹੈਰੋਇਨ ਪ੍ਰਾਪਤ ਬਰਾਮਦ ਹੋਈ ਹੈਗੀ ਇਸੇ ਤਰੀਕੇ ਜੇ ਗੱਲ ਕਰੀਏ ਡਰਗ ਬਣਦੀ 11 ਕਰੋੜ ਤੋਂ ਉੱਪਰ ਦੀ ਜਿਹੜੀ ਆ ਡਰਗ ਮਨੀ ਹੁਣ ਤੱਕ ਰਿਕਵਰ ਹੋ ਚੁੱਕੀ ਆ ਔਰ ਸਮੈਕ ਦੇ ਹੋਰ ਬਹੁਤ ਸਾਰੇ ਪ੍ਰੀਵੈਂਟਿਵ ਐਕਸ਼ਨ ਜਿਨ੍ਹਾਂ ਦੇ ਖਿਲਾਫ ਲਿਆ ਗਿਆ 27% ਉਹ ਵੀ ਨੇ ਹੁਣ ਤੱਕ ਜਿਨ੍ਹਾਂ ਨੂੰ ਅਸੀਂ ਜਿਹੜਾ ਫੜਿਆ ਗਿਆ ਜਿਹੜੇ ਜਿਹਨੂੰ ਪ੍ਰੀਵੈਂਟ ਕੀਤਾ ਗਿਆ ਤਾਂ ਕਿ ਉਹ ਅੱਗੇ ਕੀ ਕੰਮ ਨਾ ਕਰ ਸਕਣ ਸੋ ਇਹ ਤਾਂ ਸਾਡਾ ਪੁਰਾਣਾ ਡਾਟਾ ਸੀਗਾ ਪਰ ਲੇਕਿਨ ਅੱਜ ਜਿਹੜੀ ਇੰਪੋਰਟੈਂਟ ਮੀਟਿੰਗ ਨਿਕਲੀ ਜਿਹਦੇ ਅੰਦਰ ਸਬ ਕਮੇਟੀ ਨੇ ਅਹਿਮ ਫੈਸਲੇ ਲਏ ਕਿ 200 200 ਸਾਈਕੋਲੋਜਿਸ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ ਸਾਈਕੋਲੋਜਿਸ ਭਰਤੀ ਕੀਤੇ ਜਾਣਗੇ ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ ਜਿਹੜਾ ਮਰੀਜ਼ ਆ ਜਿਹੜਾ ਡਰੱਗ ਐਡਿਕਟ ਆਗਾ ਉਹ ਇੱਕ ਪੇਸ਼ੈਂਟ ਆ ਉਹ ਇੱਕ ਬਿਮਾਰ ਵਿਅਕਤੀ ਆ ਉਹਨੂੰ ਟ੍ਰੀਟ ਕਰਨਾ ਉਹਨੂੰ ਮੈਡੀਸਿਨ ਦੇਣਾ ਉਹਦੀ ਕਾਉਂਸਲਿੰਗ ਕਰਨੀ অতি ਜ਼ਰੂਰੀ ਆ ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ ਸੋ 200 ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ ਪਰ ਇਹ ਟੈਂਪਰੇਰੀ بیس ਤੇ ਭਰਤੀ ਕਰਨਾਗਾ ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ 200 ਜਿਹੜਾ 6 ਮਹੀਨਿਆਂ ਨੂੰ ਅਸੀਂ ਇਹਨਾਂ ਨੂੰ ਲੌਕ ਕੀਤਾ ਬਟ ਵਿਦੀਨ ਇਸ 6 ਮਨਥ ਇਹ ਜਿਹੜਾ 6 ਮਨਥ ਲਈ ਟੈਂਪਰੇਰੀ ਭਰਤੀ ਕਰਾਂਗੇ ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ ਉਈ ਨਾ 6 ਮਹੀਨੇ ਆ 200 ਦੀ ਪੂਰੀ ਹੋਊਗੀ ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ ਹੁਣ ਸਖਤ ਜ਼ਰੂਰਤ ਆ ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਨ 6 ਮਨთ ਪੂਰੀ ਹੋਊਗੀ ਇਸ ਤੋਂ ਬਿਨਾ 1000 ਜਿਹੜਾ ਬੈੱਡ ਆ ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾਗਾ ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ ਤੋ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉਹ ਚ ਹੋਈ ਆ ਔਰ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆਗਾ ਕਿ 1000 ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਟਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਾਂ ਨਰਸਿੰਗ ਸੈਂਟਰ ਨੇ ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਣਾਗੇ ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵਧ ਜਾਂਦੇ ਨੇ ਜਾਨੀ ਸਾਡੀ ਕਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ ਜਦੋਂ ਜਦੋਂ ਸਰਕਾਰੀ ਬੈਡਾਂ ਦੀ ਕਪੈਸਿਟੀ 5000 ਬੈਡ ਦੀ ਕਪੈਸਿਟੀ ਫੁੱਲ ਹੋ ਜੂਗੀ ਤਾਂ ਉਸ ਤੋਂ ਬਾਅਦ ਜੇ 6000 ਚ ਵੱਧਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ ਉਹਨਾਂ ਡਰੱਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ ਉਹਦੇ ਲਈ ਜਿਹੜਾ ਉਹਦਾ ਖਰਚਾਗਾ ਉਹ ਸਰਕਾਰ ਜਿਹੜਾ ਪੇ ਕਰੂਗੀ ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ ਇਸ ਤੋਂ ਬਿਨਾ ਸਟਾਫ ਦੀ ਭਰਤੀ ਆ ਡਿਪਾਰਟਮੈਂਟ ਨੂੰ ਇਹ ਅਜ ਡਾਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿਹੜਾ ਸਟਾਫ ਆ ਚਾਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਥਿਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ ਇਸ ਤੋਂ ਬਿਨਾ ਸਕੈਸਟਸ ਜਿਹੜਾ ਹੁੰਦਾਗਾ ਉਹਦੀ ਵੀ ਅਸੀਂ ਪਾਰਲਮੈਂਟ ਕੀਤੀ ਆ ਤਾਂ ਕਿ ਉਹ ਉਹ ਅਸੀਂ ਪੈਰਲਮੈਂਟ ਬੇਸਤੇ ਕੀਤਾ ਉਹਦੇ ਅਸੀਂ ਕੀਤਾ ਹੈ 2 ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ ਪਰਸ ਦੇ ਆਊਗਾ 2 ਘੰਟੇ ਇੰਪੈਨਲ ਕਰਾਂਗੇ ਤੇ 2 ਘੰਟਿਆਂ ਚ ਅਸੀਂ ਉਹਨੂੰ 3000 ਰੁਪਿਆ ਦੇਵਾਂਗੇ 2 ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ ਸਾਡੇ ਓਟ ਕਲੀਨਿਕਾਂ ਦੇ ਅੰਦਰ ਸਾਡੇ ਨਸ਼ਾ ਸਰੂ ਕੇਂਦਰਾਂ ਦੇ ਆ ਕੇ ਜਿਹੜਾ ਸਾਡੇ ਮਰੀਜ਼ ਲਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ ਇਹ ਅੱਜ ਦੇ ਹਾਂਜੀ ਸਕੱਟਰਸਟ ਸਕੱਟਰਸਟ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ ਇੱਕ ਸਕੱਟਰਸਟ ਨੇਗੇ ਦੋਨਾਂ ਦੀ ਲੱਗਤ ਇਹ ਨੀਡ ਬੇਸ ਨੇਗੇ ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਗ ਏਰੀਆ ਚੋਂ ਭਰਤੀ ਕਰਾਂਗੇ ਐਮਪੈਨਲ ਕਰ ਲਾਂਗੇ ਮੰਨ ਲਓ ਪਟਿਆਲੇ ਚਾਰ ਬੰਦੇ ਐਮਪੈਨਲ ਕਰ ਲਏ ਅਮਰਸਰ ਚ 10 ਹੋ ਗਏ ਉੱਥੇ 20 ਹੋ ਗਏ ਉਹ ਆਉਣਗੇ ਉਹਨਾਂ ਦੇ 2 ਘੰਟੇ ਸਮਾਂਵਾਸੀਂ ਲਵਾਂਗੇ 2 ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਉਹਨਾਂ ਨੂੰ ਔਨਰੇਰੀਅਮ ਜਿਹੜਾ ਉਹ 1500 ਪ੍ਰਤੀ ਆਵਰ 1500 ਰੁਪਿਆ ਘੰਟਾ ਜਿਹੜਾ ਅਸੀਂ ਉਹਨਾਂ ਨੂੰ ਔਨਰੇਰੀਅਮ ਦੇਵਾਂਗੇ ਔਰ 2 ਘੰਟੇ ਮੈਕਸਿਮਮ ਜੌਬ ਉਹਨਾਂ ਦੀ 2 ਘੰਟੇ ਹੋਵੇਗੀ ਔਰ 3000 ਦੇਵਾਂਗੇ ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਟ ਸਭ ਕਮੇਟੀ ਚ ਲਏ ਗਏ ਨੇਗੇ ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ ਜੋ ਯੁੱਧ ਨਸ਼ਾ ਦੇ ਵਿਰੁੱਧ ਮਹਿਮ ਚੱਲ ਰਹੀ ਆ ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰ ਚ ਤਬਦੀਲ ਹੋ ਚੁੱਕੀ ਆ ਅੱਜ ਯੋਧ ਨਸ਼ਿਆਂ ਦੇ ਵਿਰੁੱਧ ਲੋਕ ਲਹਿਰ ਚ ਤਬਦੀਲ ਹੋ ਚੁੱਕਿਆ ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਡੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰਗ ਪੈਨਡਲ ਕੰਮ ਕਰ ਰਿਹਾ ਇੱਥੇ ਨਸ਼ਾ ਤਸਕਰ ਕੰਮ ਕਰ ਰਿਹਾ ਔਰ ਦੂਸਰਾ ਆਪ ਲੋਕ ਆਪ ਆ ਕੇ ਓਟ ਸੈਂਟਰਾਂ 'ਚ ਆਪ ਆ ਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਔਲਾਦ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ ਕਿਉਂਕਿ ਲੋਕ ਜਦੋਂ ਆਪ ਬਾਹਰ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ ਮੇਰਾ ਨਸ਼ਾ ਛੁਡਾਇਆ ਜਾਵੇ ਤਾਂ ਇੱਥੋਂ ਪਤਾ ਲੱਗਦਾਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੱਕੀ ਆ ਮੈਸਾ ਤਸਕਰ ਭੱਜ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲ ਰਿਹਾਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ ਜਿਵੇਂ ਸਾਡਾ ਰਾਜਾ ਬੜਿੰਗ ਜੀ ਦਾ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ ਅੱਜ ਕੱਲੋ ਉਹ ਕਹਿੰਦੇ ਪਕਸ਼ਾਂ ਦੇ ਨਾਲ ਕੋਈ ਨਸ਼ਾ ਨਹੀਂ ਕਰਨਾ ਅਸੀਂ 50000 ਪਸਤੇ ਦੱਬ ਕਰਤੇ ਸੀਗੇ ਡਿਵਰਸ਼ਨ ਕਰੋਗੇ ਤੁਸੀਂ ਚਿੱਟੇ ਤੋਂ ਅਫੀਮ ਜਾਂ ਪੋਸਟ ਵੱਲ ਉਸ ਤੋਂ ਬਾਅਦ ਸਟਾਇਆ ਜਾ ਸਕਦਾ ਇਸ ਤਰੀਕੇ ਤੇ ਇਹ ਹਮਾਇਤ ਕਰਦੇ ਹੋਈ ਨਜ਼ਰ ਆਏ ਨਾਲ ਨਾਲ ਉਹ ਕਹੇ ਕਿ ਇਹ ਜਿਹੜਾ ਮਹਿਨਤ ਚੱਲਦੀ ਹੈ ਇਹ ਮਹਿਨਤ ਦੇ ਕੰਮ ਨਹੀਂ ਨਹੀਂ ਇਹਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਬੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ ਇਹੀ ਗੱਲ ਆ ਤੁਹਾਡਾ ਕੋਚ ਨੇ ਹੀ ਦੇਖੋ ਜਦੋਂ ਕਿ ਉਹ ਤੇ ਆਪੀਮ ਹੁੰਦੀ ਹੈ ਨਾ ਆਪੀਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜਦੇ ਨੇਗੇ ਹੈਰੋਇਨ ਸਮੈਕੋ ਉੱਥੋਂ ਬਣ ਕੇ ਆਉਂਦੇ ਨੇਗੇ ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ ਉਹ ਨਸ਼ਿਆਂ ਨੂੰ ਪ੍ਰੋਮੋਟ ਕਰਨ ਦੀ ਗੱਲ ਕਰਦੇ ਨੇ ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਭਾਜਪਾ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰੋਮੋਟ ਕੀਤਾ ਨਸ਼ਿਆਂ ਨੂੰ ਪ੍ਰੋਮੋਟ ਕੀਤਾ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ ਇਹੀ ਗੱਲ ਆ ਕਿ ਜਿਹੜੀ ਅੱਛੀ ਮਹਿੰਮ ਚੱਲ ਰਹੀ ਆ ਜਿਹੜੀ ਮਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ ਕਾਲੀਦਰ ਬੀਜੇਪੀ ਵਾਲੇ ਕ੍ਰਿਟੀਸਾਈਜ਼ ਕਰ ਰਹੇ ਨੇ ਅੱਛਾ ਜੀ ਮੇਰੇ ਲਈ ਇਹ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕੌਸ਼ਨਰੀ ਤੌਰ ਤੇ ਕੰਮ ਕਰ ਰਹੇ ਹੋ ਜਿਹੜੇ ਪੀੜਿਤ ਨੂੰ ਹੁਣ ਨਹੀਂ ਕੰਮ ਕੀਤਾ ਜਾ ਰਿਹਾ ਸਰਕਾਰੀ 1000 ਬੈੱਡ ਵਧਾ ਰਹੇ ਹੋ ਪ੍ਰਾਈਵੇਟ ਵਧਾ ਰਹੇ ਹੋ ਇਹਦਾ ਮਤਲਬ ਕਿਤਨਾ ਕਿਤੇ ਸੰਖਿਆ ਜ਼ਿਆਦਾ ਹੈ ਕਿੰਨੀ ਕਿ ਸੰਖਿਆ ਉਸ ਵੇਲੇ پتہ ਲੱਗ ਸਕਦਾ ਕਿ ਕਿੰਨੇ ਡਰਗ ਐਡਿਕਸ਼ਨ ਦੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਇਹ ਕੋਈ ਉਸ ਵਾਰੀ ਦੇ ਦੇਖੋ ਹੁਣ ਤੱਕ ਜਿਹੜੇ ਓਡ ਸੈਂਟਰਾਂ ਚ ਉਹਨਾਂ ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਲਏਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ ਅਨਿਸ਼ੀਅਲੀ 200 ਸੀਗਾ ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲੇ ਅੰਕੜਾ ਉਹ ਪਹੁੰਚ ਗਿਆ ਇਸ ਇੱਥੋਂ ਪਤਾ ਲੱਗਦਾ ਸਾਰੇ ਅੰਕੜਿਆਂ ਤੋਂ ਪਤਾ ਲੱਗਦਾਗਾ ਕਿ ਜਿਹੜੀ ਮਹਮਾ ਸਫਲਤਾਪੂਰਵਕ ਚੱਲ ਰਹੀ ਆ ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ ਹਸ਼ਿਆਰਪੁਰ ਬਠਿੰਡਾ ਫਰੀਦਕੋਟ ਇਹਨਾਂ ਸਾਰੇ ਹਸਪਤਾਲਾਂ ਦੇ ਅੰਦਰ ਕਿਤਨਾ ਕਿਤੇ ਕਿਤੇ 20 ਸੀ ਉੱਥੇ 25 ਹੋ ਜਾਂਦੀ 30 ਹੋਈਆ 40 ਹੋਈਆ ਇਟ ਮੀਨਸ ਲੋਕ ਛੱਡਣਾ ਚਾਹੁੰਦੇ ਨੇ ਕਿ ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ੇ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ ਅਕਾਲੀਦਰ ਭਾਜਪਾ ਵਾਲੇ ਨਸ਼ਾ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਨਹੀਂ ਕੀਤਾ ਪਰ ਲੇਕਿਨ ਪੰਜਾਬ ਨੂੰ ਨਸ਼ਿਆਂਵਾਲ ਤੱਕਿਆ ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਆ ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ ਬਹੁਤ ਸਾਰੇ ਕਾਲੀਆਂ ਦਾ ਡੋਗ ਟੈਸਟ ਕਰਵਾਉਣਾ ਪਊਗਾ ਉਹਨਾਂ ਨੂੰ ਬੁਲਾ ਕੇ ਐਡਮਿਟ ਕਰਉਣਾ ਪਊਗਾ ਜੀਮਾ ਸਾਹਿਬ ਬਹੁਤ ਸੋਰੀ ਇਗਰ ਕ੍ਰਾਸਿੰਗ ਦੀ ਚੀਜ਼ ਨਹੀਂ ਨਿਕਲ ਰਹੀ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀ ਹੈ ਇੱਕ ਮਿੰਟ ਇਹ ਬਹੁਤ ਸਰੀ ਕ੍ਰਾਸਿੰਗਸ ਹੱਲੇ ਵੀ ਜਿਹੜੇ ਨੇ ਉਹ ਜਿੰਨਾਂ ਦੇ ਵਿੱਚੋਂ ਨਿਕਲ ਰਹੀ ਹੈ ਦੇਖੋ ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ ਨਸ਼ਾ ਤਸਕਰ ਜੇਲ੍ਹਾਂ ਜਾਂਦੇ ਨੇ ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ ਚ ਜਾਣ ਤੋਂ ਬਾਅਦ ਵੀ ਕਿੰਨੇ ਕਿਤੇ ਆਪ ਦਾ ਨੈਕਸਰ ਜਿਹੜਾ ਕੈਮ ਕਰ ਰੱਖਣ ਦੀ ਕੋਸ਼ਿਸ਼ ਕਰਦਾਗਾ ਜਦੋਂ ਕੈਮ ਰੱਖਣ ਦੀ ਕੋਸ਼ਿਸ਼ ਕਰਦਾਗਾ ਟਾਈਮੇਟ ਡੇਟ ਨੂੰ ਬ੍ਰੇਕ ਕੀਤਾ ਜਾਂਦਾਗਾ ਇਮੀਡੀਟਲੀ ਉਹਦੇ ਬੈਕਵਰਡ ਲਿੰਕਰਸ ਉਹਦੇ ਫਾਰਵਰਡ ਲਿੰਕਰ ਲੈ ਕੇ ਇਮੀਡੀਏਟਲੀ ਕਾਰਵਾਈ ਹੋਦੀ ਹੈ ਐਂਡ ਗ੍ਰਾਗੋ ਮਾਫੀਆ ਆਪਣਾ ਕੰਮ ਵਧੀਆ ਕਰ ਰਹੀ ਹੈ ਪਰ ਫੇਰ ਵੀ 6 ਜ਼ਿਲ੍ਹਿਆਂ ਦੇ ਵਿੱਚ 44 ਕਰੋੜ ਦੀ ਲਾਗਤ ਨਾਲ ਕੈਮੇਰਾਂ ਦਾ ਕੰਮ ਨਹੀਂ ਸੀ ਅਗਸਤ ਦੇ ਵਿੱਚ 2019 ਤੋਂ ਵਿੱਚ ਪਰ ਫੇਰ ਵੀ 6 ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਤੋਂ ਆਖਣਾ ਹੈ ਸਰਕਾਰੀ ਮੋਰਚਾ ਕਿਨੀ ਕਾਰਵਾਈ ਹੋਈ ਹੈ ਕਿਨੀ ਐਜੇ ਨਸ਼ਾ ਤਸਕਰ ਗ੍ਰਿਫਤਾਰ ਹੋਏ ਨਹੀਂ ਸਰ ਨਹੀਂ ਜਿਲ੍ਹਾਂ ਦੀ ਗੱਲ ਕਰ ਰਹੇ ਨਹੀਂ ਸਰ ਮੈਂ ਸਾਰੇ ਇਲਾਕਿਆਂ ਦੀ ਗੱਲ ਕਰ ਰਹਾ ਹਾਂ ਸੇ ਜਿਲਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਗਣਾ ਨਹੀਂ ਮੇਰੇ ਕੋਲ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਦੀ ਹੈਗਾ ਮੈਂ ਉਹ ਦੁਬਾਰਾ ਤੁਹਾਨੂੰ ਲਗ ਤੋਂ ਐਕਸਪਲੇਨ ਕਰ ਦੂੰਗਾ ਟੋਟਲ ਜਿਹੜਾ ਹੈਗਾ 16348 ਆਲਰੇਡੀ ਜਿਹੜੇ ਫੜੇ ਗਏ ਜਦੋਂ ਦਾ ਚਿੱਟੇ ਦਾ ਜਲਵਾ ਹੋਇਆ ਪੰਜਾਬ ਦੇ ਵਿੱਚ ਉਹਲਾ ਡਰੱਗ ਕੇਸ ਉਹਦਾ ਇਹਦਾ ਸਰਗਰਾਂ ਸੀ ਉਹਨੂੰ ਜਮਾਨਤ ਮਿਲ ਗਈ ਹੈ ਜੀ ਕਿਉਂਕਿ 2011-12 ਦੇ ਵਿੱਚ ਹੀ ਉਦੋਂ ਜਨਮ ਸਿੰਥੈਟਿਕ ਡਰੱਗ ਦੇ ਜਿਹੜਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆ ਗਿਆ ਹੋਂ ਕੀ ਉਹਨੂੰ ਦੁਬਾਰਾ ਜਿਹੜੀ ਪੁਚਵਿਸ ਹੋਏਗੀ ਕਿਉਂਕਿ ਕ੍ਰਿਟੀਕਲ ਜਿਹੜਾ ਨੈਸੈਸਰੀ ਉਹਦੇ ਨਾਲ ਕਾਫੀ ਤੰਦਾ ਜੁੜਿਆ ਸੀ ਗਿਆ ਕਿਉਂਕਿ ਉਹਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਟਰ ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜਾ ਕਿਵੇਂ ਉਹ ਤਿਆਰ ਸਾਰੇ ਜਿਹੜੇ ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ ਸਾਡਾ ਪੁਲਿਸ ਪ੍ਰਸ਼ਾਸਨ ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਹਾ ਹੁਣ ਤੋਂ ਬਾਅਦ ਆਫਟਰ ਰੀਲੀਸ ਫ্রম ਦ ਜੇਲ ਉਹਨਾਂ ਦੇ ਐਕਟੀਵਿਟੀਜ਼ ਕੀ ਨਹਿਗੀਆਂ ਉਹ ਸਾਰੀਆਂ ਐਕਟੀਵਿਟੀ ਬਾਤ ਕੀਤੀਆਂ ਜਾਂਦੀਆਂ ਨੇ ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ ਸ਼ੱਕੀ ਹੋਊਗੀ ਤਾਂ ਬਿਲਕੁਲ ਤਤਕਾਰਵੇ ਕੀਤੀ ਜਾਂਦੀ। ਪੰਜ ਰਸ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਵੀ ਕਵੱਡਾ ਮੁਸਲਾਸੀ ਪਿਛਲੇ ਦਿਨਾਂ ਦੇ ਵਿੱਚ ਮੋਟਾ ਵੀ ਹੋਈ ਆ ਉਸ ਨੂੰ ਲੈ ਕੇ ਉਹਨਾਂ ਤੱਕੀ ਕੁਝ ਐਕਸ਼ਨ ਹੋਇਆ ਔਰ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ ਬਿਲਕੁਲ ਚਲਾਨ ਜਿਹੜਾ ਉਹਦਾ ਉਸ ਨਕਦਮੇ ਦਾ ਚਲਾਨ ਤਿਆਰ ਆਗਾ ਟੈਕਨੀਕਲ ਰਿਪੋਰਟ ਜਿਹੜੀਆਂ ਐਕਸਪਰਟ ਦੀਆਂ ਰਿਪੋਰਟ ਆਉਣੀਆਂ ਬਾਕੀ ਨੇਗੀਆਂ ਆਈ ਥਿੰਕ ਕੁਪਲ ਆਫ ਡੇਸ ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਰਹਿਗੀਆਂ ਉਹ ਆ ਜਾਣਗੀਆਂ ਤਾਂ ਤੁਰੰਤ ਜਿਹੜਾ ਉਹ ਚਲਾਣਾ ਉਹ ਕੋਰਟ ਚ 2 ਕੋਰਟ ਕੀਤਾ ਜਾਊਗਾ ਕੋਰਟ ਸਬਮਿਟ ਕੀਤਾ ਜਾਊਗਾ ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਆ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਸੀ ਜਿਹੜੀ ਆ ਲਾਈਫ ਕਨਵਿਕਸ਼ਨ ਕਰਵਾਵਾ ਉਹ ਟਰੈਕ ਜਿਹੜੇ ਸਾਰੇ ਗਏ ਸੀ ਹੱਥ ਤੋਂ ਮੋੜੇ ਸਾਰ ਉਹਦੇ ਚ ਤਾਂ ਉਹ ਕਹਿੰਦੇ ਕਿ ਪ੍ਰਾਸ ਹੁੰਦਾ ਉਹਦੇ ਲਈ ਸ਼ਰਾਬ ਬਣਦੀ ਨਹੀਂ ਉਹਦੇ ਨਾਲ ਉਹ ਤਾਂ ਪੈਟਰੋਲ ਦੇ ਵਿੱਚ ਮਿਕਸ ਕਰ ਲੈਂਦੇ ਹੁੰਦਾ ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ ਆਨਲਾਈਨ ਐਂਟਰੀਆਂ ਹੈਗੀਆਂ ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦੋ ਕਿ ਕਾਰਵਾਈ ਤੁਸੀਂ ਕਰ ਰਹੇ ਹੋ ਜਾਂ ਕੀ ਗੱਲ ਬਾਤ ਹੈ ਦੇਖੋ ਮੈਂ ਬੜਾ ਹੈਰਾਨ ਆ ਕਿ ਇਹ ਕਾਲੀ ਦਲ ਬੜਾ ਵੱਧ ਚੜ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ ਮੇਰੇ ਕੋਲੇ ਬਾਈ ਨਾਮ ਮੈਂ ਹੁਣ ਦੂਰ ਪੈਲੇ ਡਾਕੂਮੈਂਟ ਜਿਹੜੇ ਦੋਸ਼ੀ ਫੜੇ ਗਏ ਨੇ ਉਸ ਕੇਸ ਦੇ ਅੰਦਰ ਇੱਕ ਦੋਸ਼ੀ ਦਾ ਜਿਹੜਾ ਮੇਨ ਦੋਸ਼ੀ ਆ ਉਹਦਾ ਭਰਾ 20 ਵਿੱਚ ਐਸੇ ਟੈਂਕਰਾਂ ਤੋਂ ਉਸੇ ਢਾਬੇ ਤੋਂ ਸਮਗਲੀ ਕਰਦਾ ਹੋਇਆ ਅੱਗ ਲਾ ਕੇ ਟੈਂਕਰ ਚੋਂ ਜਦੋਂ ਕੱਢ ਰਿਹਾ ਸੀਗਾ ਅੱਗ ਦਾ ਸ਼ਿਕਾਰ ਹੋ ਕੇ ਮਰ ਗਿਆ ਉਹਦਾ ਨਾਮ ਸੀ ਸੁਖਵਿੰਦਰ ਸਿੰਘ ਉਹਦਾ ਹੀ ਭਤੀਜਾ ਸੁਖਪ੍ਰੀਤ ਸਿੰਘ ਉਹ ਚੁਰਸ ਗਿਆ ਸੀ ਉਹਦੀ ਬਾਡੀ ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਹੋ ਕਿ ਉਹ ਉਸ ਪਰਿਵਾਰ ਤੇ ਪਰਚਾ ਵੀ ਦਰਜ ਹੋਇਆ ਉਹਨਾਂ ਦਾ ਇੱਕ ਬੰਦਾ ਵੀ ਚਲਾ ਗਿਆ ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਇੰਜਰਡ ਵੀ ਹੋਇਆ ਇਹ ਐਵੀਡੈਂਸ ਆ ਇਹ ਗਵਾਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਕਾਦੀਦਲ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਜਿਹੜੇ ਸਮਾਗਲਿਕ ਤੰਦਾਂ ਕਰਦੇ ਨੇ ਕਿ ਜਿਹੜੇ ਨਸ਼ਾ ਤਸਕੀ ਦਾ ਤੰਦਾਂ ਕਰਦੇ ਨੇ ਮੈਂ ਟਰਾਂਸਪੋਰਟ ਤੇ ਆਉਣਾ ਸਾਰਾ ਕੁਝ ਉਹ ਕੀ ਕਰਦੇ ਨੇ ਟਰਾਂਸਪੋਰਟਰ ਉੱਥੇ ਜਾਂਦੇ ਨੇਗੇ ਲੰਬੀਆਂ ਲੈਣਾ ਲੱਗ ਜਾਂਦੀਆਂ ਨੇਗੀਆਂ ਫਿਰ ਉਹ ਆਪਣੀ ਐਂਟਰੀ ਕਰਾ ਕੇ ਅੰਦਰ ਅੰਦਰ ਐਂਟਰੀ ਕਰਾ ਕੇ ਆਏ ਨੇ ਐਂਟਰੀ ਕਰਨ ਤੋਂ ਬਾਅਦ ਬਾਹਰ ਲਿਆ ਕੇ ਟਰੱਕ ਰੋਟੀ ਖਾਣ ਦੇ ਬਹਾਨੇ ਕਿ ਸਾਹਮਣੇ ਢਾਬਾ ਗਾ ਜੀ ਉਹ ਢਾਬੇ 'ਚ ਰੋਟੀ ਖਾਣਦੇ ਨੇ ਫਿਰ ਉੱਥੋਂ ਜਿਹੜਾ ਇਥਨੌਲ ਕੱਢਦੇ ਨੇਗੇ ਬਿਲਕੁਲ ਸਾਡੇ ਕੋਲੇ ਵੀਡੀਓਜ਼ ਨੇਗੀਆਂ ਸਾਡੇ ਕੋਲੇ ਉਹਦੀਆਂ ਫੋਟੋਜ਼ ਨੇਗੀਆਂ ਪੂਰਾ ਐਵੀਡੈਂਸ ਕਲੈਕਟ ਕੀਤਾਗਾ ਕਿ ਕਿਸ ਤਰ੍ਹਾਂ ਸੀਲ ਲੱਗੀ ਰਹਿੰਦੀ ਆ ਔਰ ਕਿਸ ਤਰ੍ਹਾਂ ਟੈਂਕਰ ਦੇ ਉੱਪਰ ਦੀ ਪਾਰਟ ਦੇ ਰਾਹੀਂ ਇੱਕ ਮਸ਼ੀਨ ਲਾ ਕੇ ਉਹਨੂੰ ਤੋਂ ਸੱਕ ਕਰਕੇ ਡਰਮ ਵਿੱਚ ਲੋਡ ਕਰਕੇ ਜਾਂਦੇ ਇਹਦੀ ਪੂਰੀ ਵੀਡੀਓਗ੍ਰਾਫੀ ਤਿਆਰ ਕੀਤੀ ਹੈ ਕਿਉਂਕਿ ਸਾਨੂੰ ਪਤਾ ਸੀਗਾ ਕਿ ਅਕਾਲੀ ਦਲ ਹਮੇਸ਼ਾ ਹੀ ਜਿਹੜੇ ਨਸ਼ਾ ਤਸਕਰ ਨੇਗੇ ਕਾਂਗਰਸ ਜਿਹੜੀ ਹਮੇਸ਼ਾ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬਣਾਉਣ ਲਈ ਡਿਫੈਂਸ ਕਰਦੀ ਆ ਤੋ ਇਸ ਲਈ ਅਸੀਂ ਵੀਡੀਓਗ੍ਰਾਫੀ ਵੀ ਤਿਆਰ ਕੀਤੀ ਆ ਸੋ ਜਿੰਨੇ ਵੀ ਉਸ ਮਕਦਮੇ ਚ ਨਾਮਿਨੇਟ ਹੋਏ ਨੇ ਲੋਕ ਸਾਰੇ ਦੇ ਸਾਰੇ ਜਿਹੜੇ ਉਹਨਾਂ ਦਾ ਕ੍ਰਿਮਿਨਲ ਪਰਚੋਕੜ ਆ ਸਾਰਿਆਂ ਦੇ ਮਕਦਮੇ ਦਰਜ ਨੇ A to Z ਦੇ ਉੱਤੇ ਮੁਕਦਮੇ ਦਰਜ ਨੇਗੇ ਇਹ ਮੀਨ ਜੇ ਘੱਟੋ ਘੱਟੋਂ ਪੀਸੀ ਕਰਨ ਤੋਂ ਪਹਿਲਾਂ ਪ੍ਰੈਸ 'ਚ ਬੋਲਣ ਤੋਂ ਪਹਿਲਾਂ ਇੱਕ ਹੋਰ ਕਾਂਗਰਸ ਦੇ ਸਾਥੀ ਜਿਹੜੇ ਹਰ ਰੋਜ਼ ਮੀਡੀਆ 'ਚ ਆਉਣ ਦੇ ਚਾਹਤ ਰੱਖਦੇ ਨੇਗੇ ਉਹਨਾਂ ਨੇ ਮੈਂ ਟਵੀਟ ਦੇਖ ਰਿਆ ਸੀਗਾ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਕਿ ਭਰਾਵੋ ਤੁਸੀਂ ਕਿਹੜੇ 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 ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਤੁਸੀਂ ਸ਼ਰਾਬ ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਸੀਂ ਸ਼ਰਾਬ ਮਾਫੀਏ ਦਾ ਜਿਹਨੂੰ ਖਤਮ ਕੀਤਾ ਗਿਆ ਇਸ ਗੱਲ ਕਰਕੇ ਇਹ ਲੋਕ ਤਰਫ ਦੇ ਨੇ ਬਿਲਕੁਲ ਉਦੇ ਅੰਦਰ ਸਾਡੇ ਕੋਲ ਪੂਰਾ ਪ੍ਰੂਫ ਆ ਸਬੂਤ ਨੇ ਔਰ ਕੋਰਟ ਦੇ ਅੰਦਰ ਕੇਸ ਬੜੀ ਮਜ਼ਬੂਤੀ ਨਾਲ ਰੱਖਿਆ ਜਾਊਗਾ ਸਭ ਨੂੰ ਸਜ਼ਾ ਕਰਾਈ ਜਾਊਗੀ ਸਰ ਇੱਕ ਸਰ ਇੱਕ ਮੇਰਾ ਉਹਦੇ ਤੋਂ ਮੈਂ ਉਸ ਦਿਨ ਵੀ ਕਲੀਅਰ ਕੀਤਾ ਸੀਗਾ ਵੀ ਸ਼ਰਾਬ ਵੀ ਬਣ ਜਾਂਦੀ ਆ ਸੈਨੀਟਾਈਜ਼ਰ ਵੀ ਬਣ ਜਾਂਦਾਗਾ ਐਂਟੀਸੈਪਟਿਕ ਚੀਜ਼ਾਂ ਵੀ ਬਣ ਜਾਂਦੀਆਂ ਨੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਨੇਗੇ ਉਹ ਉਸ ਤੋਂ ਬਣ ਜਾਂਦੇ ਨੇਗੇ ਇਹਦੇ 'ਚ ਕੋਈ ਸ਼ੱਕ ਨਹੀਂ ਬਿਲਕੁਲ ਸਪਸ਼ਟ ਹੈਗਾ ਉਹ ਉਹੀ ਜਿਹੜਾ ਹੈਗਾ ਇਥਨੋਲ ਉੱਥੇ ਵੀ ਜਿਹੜਾ ਪੈਟਰੋਲਸ ਵੀ ਯੂਜ਼ ਹੁੰਦਾਗਾ ਇਦੋਂ ਸਾਰੇ ਇਕੱਠੇ ਹੋ ਜੋ ਇਹ ਕਾਲੀ ਬੀਜੇਪੀ ਰਾਇਨਸੋ ਦੇ ਪਾਸੇ ਵਾਦਰੇ ਨੇ اور ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਜਾਂ 2023 ਦੀ ਚੋਣਾਂ ਦੇ ਦੇਖੋ ਮੈਂ ਸਮਝਦਾ ਸੁਨੀਲ ਜਾਖੜ ਜੀ ਪਹਿਲਾਂ ਕਾਂਗਰਸ ਸੀਗੇ ਔਰ ਉਸ ਤੋਂ ਬਾਅਦ ਬੀਜੇਪੀ ਸੀਗੇ ਸ਼ਾਇਦ ਉਹਨਾਂ ਦਾ ਮੂਡ ਬਦਲ ਗਿਆ ਹੋਊਗਾ ਕੱਲ ਉਹ ਚਾਹੁੰਦੇ ਹੋਣਗੇ ਕਿ ਹੁਣ ਕਾਲੀ ਦਲ ਚ ਸ਼ਾਮਲ ਹੋ ਜਾਈਏ ਕਾਲੀ ਦਲ ਦੇ ਪ੍ਰਧਾਨ ਬਣ ਜਾਈਏ ਕਿਉਂਕਿ ਸਰਕਾਰ ਤੱਕ ਅੱਜ ਆਏ ਨਹੀਂ ਔਰ ਹਮੇਸ਼ਾ ਪ੍ਰਧਾਨ ਰਹਿਣ ਦੇ ਪਹਿਲਾਂ ਕਾਂਗਰਸ ਦੇ ਪ੍ਰਧਾਨ ਰਹੇ ਔਰ ਬੀਜੇਪੀ ਦੇ ਨੇ ਕੱਲ ਨੂੰ ਆਈ ਥਿੰਕ ਉਹ ਸੋਚ ਰਹੇ ਨੇ ਕਿ ਕਿ ਕਾਲੀ ਦਲ ਦੇ ਪ੍ਰਧਾਨ ਬਣ ਜਾਈਏ बिल्कुल बहुत अच्छी स्टेटमेंट ऑनरेबल गवर्नर साहब की आई है उसके लिए हम अपने स्किल सेंटर जो है पंजाब में स्किल सेंटर डेवेलप कर रहे हैं हम तो जेलों में भी स्किल सेंटर बना रहे हैं की जहाँ जो नशा तस्कर जाता है उसको जेल में सिखलाई देके जब वो बाहर आएगा तो उसको कामधंधे पर लगाएंगे हम बिल्कुल उसके लिए भी हम प्रबंध कर रहे हैं पर लेकिन हम लोगों को भी शामिल कर रहे हैं हम गांव में युद्ध नशे के विरुद्ध जो मुहिम चल रही है उसमें गांव के पंच सरपंच नंबरदार एम और आम लोग जो हैं वो शामिल हो रहे हैं हम उनको प्रेरित करते हैं उनको हम सुगंध खिलाते हैं कि भाई आपको ये सुगंध आप नशा इस नशा छोड़ने की इस मुहिम में शामिल हो तो उसमें बहुत बड़ा हमें जो है फायदा मिल रहा है बस थैंक यू